ਸਾਹਿਬਜ਼ਾਦੇ ਗੋਬਿੰਦ ਰਾਏ ਦੀ ਉਮਰ ਮੁਸ਼ਕਿਲ ਨਾਲ 5 ਸਾਲਾਂ ਦੀ ਹੋਈ ਸੀ ਕਿ ਉਹਨਾਂ ਸ਼ਸਤਰ ਵਿੱਦਿਆ ਸਿੱਖਣੀ ਸ਼ੁਰੂ ਕਰ ਦਿੱਤੀ ਸੀ। ਉਹ ਆਪਣੀ ਗੁਲੇਲ ਦੇ ਨਿਸ਼ਾਨਿਆਂ ਦੇ ਨਾਲ ਪਾਣੀ ਭਰਨ ਵਾਲੀਆਂ ਔਰਤਾਂ ਦੇ ਘੜੇ ਤੋੜਨ ਲੱਗੇ। ਔਰਤਾਂ ਨੇ ਜਾ ਉਹਨਾਂ ਦੀ ਮਾਤਾ ਗੁਜਰੀ ਪਾਸ ਸ਼ਿਕਾਇਤ ਕੀਤੀ। ਮਾਤਾ ਨੇ ਔਰਤਾਂ ਨੂੰ ਪਿੱਤਲ ਦੀਆਂ ਗਾਗਰਾਂ ਲੈ ਦਿੱਤੀਆਂ। ਸਾਹਿਬਜ਼ਾਦੇ ਨੇ ਮਾਮਾ ਕਿਰਪਾਲ ਚੰਦ ਨੂੰ ਕਹਿ ਕੇ ਤੀਰ ਕਮਾਨ ਬਣਵਾ ਲਏ। ਤੀਰਾਂ ਦੇ ਅੱਗੇ ਲੋਹੇ ਦੀਆਂ ਚੁੰਝਾਂ ਬਣਵਾ ਲਈਆਂ। ਉਹਨਾਂ ਪਿੱਤਲ ਦੀਆਂ ਗਾਗਰਾਂ ਵਿੱਚ ਤੀਰਾਂ ਨਾਲ ਛੇਕ ਕਰਨੇ ਸ਼ੁਰੂ ਕਰ ਦਿੱਤੇ। ਔਰਤਾਂ ਜਾਂ ਫਿਰ ਉਹਨਾਂ ਦੀ ਮਾਤਾ ਪਾਸ ਫਰਿਆਦ ਕੀਤੀ। ਮਾਤਾ ਦੇ ਮੂੰਹ ਵਿੱਚੋਂ ਸਹਿਜ ਸੁਭਾਅ ਨਿਕਲ ਗਿਆ ਕਿ ਹਰ ਰੋਜ਼ ਦੇ ਝਗੜਿਆਂ ਨਾਲੋਂ ਚੰਗਾ ਹੈ ਕਿ ਜੇ ਇਸ ਖੂਹ ਦਾ ਪਾਣੀ ਖਾਰਾ ਹੋ ਜਾਵੇ। ਮਾਤਾ ਦੇ ਕਹਿਣ ਉੱਪਰ ਖੂਹ ਦਾ ਪਾਣੀ ਖਾਰਾ ਹੋ ਗਿਆ, ਜਿਹੜਾ ਖਾਣਾ ਪਕਾਉਣ ਦੇ ਕੰਮ ਨਾ ਰਿਹਾ। ਔਰਤਾਂ ਨੇ ਪਾਣੀ ਭਰਨਾ ਬੰਦ ਕਰ ਦਿੱਤਾ। ਉਸ ਖੂਹ ਦਾ ਪਾਣੀ ਹੁਣ ਵੀ ਖਾਰਾ ਹੈ। ਪਟਨੇ ਸ਼ਹਿਰ ਵਿੱਚ ਉਹ ਸਵੇਰੇ ਸਵੇਰੇ ਆਪਣੀ ਉਮਰ ਦੇ ਬੱਚਿਆਂ ਨੂੰ ਗੰਗਾ ਦਰਿਆ ਤੇ ਲੈ ਜਾਂਦੇ ਤੇ ਉਹਨਾਂ ਦੀਆਂ ਦੋ ਟੋਲੀਆਂ ਬਣਾ ਲੈਂਦੇ। ਉਹਨਾਂ ਨੂੰ ਇੱਕ ਦੂਜੇ ਉੱਪਰ ਵਾਰ ਕਰਨ ਦੇ ਨਾਲ-ਨਾਲ ਆਪਣਾ ਬਚਾਓ ਕਰਨ ਦੇ ਢੰਗ ਸਿਖਾਉਂਦੇ। ਬਨਾਵਟੀ ਲੜਾਈ ਵਿੱਚ ਜਿਹੜੀ ਟੋਲੀ ਜਿੱਤ ਪ੍ਰਾਪਤ ਕਰਦੀ, ਉਸ ਨੂੰ ਮਾਤਾ ਪਾਸੋਂ ਇਨਾਮ ਦਿਵਾਉਂਦੇ। ਇਸ ਤਰ੍ਹਾਂ ਬੱਚੇ ਹਰ ਰੋਜ਼ ਇੱਕ ਬਾਲ ਸੈਨਾ ਦਾ ਨਾਟਕ ਖੇਲਦੇ। ਅਨੰਦਪੁਰ ਪੁੱਜਣ ਉੱਪਰ ਸਾਹਿਬਜ਼ਾਦੇ ਨੂੰ ਭਾਈ ਬਜਰ ਸਿੰਘ ਨੇ ਘੋੜ ਸਵਾਰੀ ਤੇ ਹੋਰ ਸ਼ਸਤਰ ਵਿੱਦਿਆ ਦਿੱਤੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਪਿੱਛੋਂ ਆਪ ਨੂੰ 9 ਸਾਲਾਂ ਦੀ ਉਮਰ ਵਿੱਚ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਗਈ। 1699 ਈਸਵੀ ਵਿੱਚ ਆਪ ਨੇ ਖਾਲਸਾ ਤਿਆਰ ਕੀਤਾ। ਹਰ ਅੰਮ੍ਰਿਤਧਾਰੀ ਸਿੱਖ ਦੇ ਨਾਂ ਨਾਲ ਸਿੰਘ ਲਗਾਉਣਾ ਜ਼ਰੂਰੀ ਕੀਤਾ। ਉਸ ਦਿਨ ਤੋਂ ਆਪ ਦਾ ਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਇਆ। ਤਦੋਂ ਤੱਕ ਗੁਰੂ ਗੋਬਿੰਦ ਰਾਏ ਰਿਹਾ। ਗੁਰੂ ਗੋਬਿੰਦ ਰਾਏ 16 ਸਾਲਾਂ ਦੇ ਸਨ ਜਦੋਂ ਉਹਨਾਂ ਦੇ ਹੁਕਮ ਨਾਲ ਰਣਜੀਤ ਨਗਾਰਾ ਬਣਾਇਆ ਗਿਆ। ਉਹ ਨਗਾਰਾ ਸਵੇਰੇ ਤੇ ਸ਼ਾਮ ਦੇ ਕੀਰਤਨ ਆਰੰਭ ਕਰਨ ਤੋਂ ਪਹਿਲਾਂ ਵਜਾਇਆ ਜਾਂਦਾ ਸੀ। ਉਸ ਨਗਾਰੇ ਦੀ ਆਵਾਜ਼ ਸੁਣ ਕੇ ਸਿੱਖ ਸੰਗਤਾਂ ਗੁਰੂ ਘਰ ਇਕੱਠੀਆਂ ਹੋ ਜਾਂਦੀਆਂ। ਤੀਸਰੇ ਪਹਿਰ ਗੁਰੂ ਗੋਬਿੰਦ ਰਾਏ ਸ਼ਿਕਾਰ ਲਈ ਜਾਂਦੇ ਤਾਂ ਸਿੱਖ ਰਣਜੀਤ ਨਗਾਰਾ ਵਜਾਉਂਦੇ ਅੱਗੇ ਅੱਗੇ ਚੱਲਦੇ। ਇਹ ਨਗਾਰਾ ਪਹਾੜੀ ਰਾਜਿਆਂ ਲਈ ਬਰਾਬਰੀ ਦਾ ਸੱਦਾ ਸੀ, ਕਿਉਂਕਿ ਇਸ ਤਰ੍ਹਾਂ ਰਾਜਾ ਹੀ ਸ਼ਿਕਾਰ ਉੱਪਰ ਜਾਂਦਾ ਸੀ। ਅਨੰਦਪੁਰ ਗੁਰੂ ਦੇ ਦਰਸ਼ਨਾਂ ਲਈ ਆਏ ਸਿੱਖਾਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਸਿੱਖੇ ਬਿਨਾਂ ਵਾਪਸ ਨਾ ਜਾਣ ਦਿੱਤਾ ਜਾਂਦਾ।
ਸ਼ਸਤਰ ਵਿੱਦਿਆ ਲੈਣ ਪਿੱਛੋਂ ਸਿੱਖ ਆਪਣੇ ਰਿਸ਼ਤੇਦਾਰਾਂ ਤੇ ਹੋਰ ਮਿਲਣ ਵਾਲਿਆਂ ਨੂੰ ਅਨੰਦਪੁਰ ਪੁੱਜ ਕੇ ਸ਼ਸਤਰ ਵਿੱਦਿਆ ਪ੍ਰਾਪਤ ਕਰਨ ਦੀ ਪ੍ਰੇਰਣਾ ਕਰਦੇ। ਇਸ ਤਰ੍ਹਾਂ ਸਿੱਖਾਂ ਵਿੱਚ ਸ਼ਸਤਰ ਵਿੱਦਿਆ ਵੱਧਦੀ ਗਈ। ਪਾਉਂਟਾ ਸਾਹਿਬ ਹਿਮਾਚਲ ਵਿੱਚ ਆਪ ਨੇ ਸ਼ਸਤਰ ਵਿੱਦਿਆ ਨੂੰ ਮੁੱਖ ਰੱਖ ਕੇ ਪਹਿਲਾ ਕਿਲ੍ਹਾ ਬਣਵਾਇਆ। ਪਾਉਂਟੇ ਤੋਂ 7 ਮੀਲ ਦੂਰ ਭੰਗਾਣੀ ਦੇ ਯੁੱਧ ਪਿੱਛੋਂ ਆਪ ਫਿਰ ਪਾਉਂਟੇ ਤੋਂ ਅਨੰਦਪੁਰ ਵਾਪਸ ਆ ਗਏ। ਅਨੰਦਪੁਰ ਦੇ ਆਸੇ-ਪਾਸੇ ਆਪ ਨੇ 5 ਕਿਲ੍ਹੇ ਬਣਵਾਏ। ਹਥਿਆਰਾਂ ਦੀ ਲੋੜ ਪੂਰੀ ਕਰਨ ਲਈ ਅਨੰਦਪੁਰ ਵਿੱਚ ਤੀਰ ਤੇ ਤਲਵਾਰਾਂ ਬਣਾਉਣ ਦੇ ਕਾਰਖਾਨੇ ਵੀ ਲਗਵਾਏ।